ਅੰਜੂ, ਤੂੰ ਖਾਲੀ ਚਾਹ ਪੀ ਲਈ ਏ, ਕੁਛ ਖਾਧਾ ਹੀ ਨਹੀਂ।
ਮੰਮੀ, ਨਾਸ਼ਤਾ ਮੈਂ ਕਰਕੇ ਹੀ ਆਈ ਸਾਂ। ਵੇਲੋ ਨਾ, ਸੱਸ ਨੂੰ ਮੈਂ ਕਹਿ ਦਿੱਤਾ ਸੀ ਕਿ ਮੈਂ ਟਾਈਮ ਨਾਲ ਰੱਖੜੀ ਵੀ ਬੰਨਣੀ ਹੈ ਤੇ ਮੁੜ ਕੇ ਉਧਰ ਭਰਾ ਦਾ ਵਿਆਹ ਵੀ ਧਰਿਆ ਹੋਇਆ ਵਾ ਤੇ ਮੈਂ ਤਿਆਰੀਆਂ ਵੀ ਜਾ ਕੇ ਕਰਾਉਣੀਆਂ। ਹੋਰ ਕੌਣ ਹੈਗਾ ਇੱਥੇ ਤਿਆਰੀਆਂ ਕਰਾਉਣ ਵਾਲਾ? ਪਤਾ ਤੇ ਉਹਨੇ ਮੈਨੂੰ ਰੋਟੀ ਰੂਟੀ ਬਣਾ ਕੇ ਨਾ ਖਵਾ ਕੇ ਹੀ ਤੋਰਿਆ, ਕਹਿੰਦੀ ਚੱਲ ਮੈਂ ਬਣਾ ਦੇਣੀ, ਤੂੰ ਖਾ ਕੇ ਚੱਲ ਜਾ।
ਰੋਟੀ ਤੂੰ ਇੱਥੇ ਆ ਕੇ ਖਾਂਦੀ ਕਿ?
ਚੱਲ ਕੋਈ ਗੱਲ ਨਹੀਂ, ਹਮੇਸ਼ਾ ਉਹਨੂੰ ਬਣਾ ਕੇ ਖਵਾਨੀ ਆ, ਤੇ ਦੋ ਲਾਤੀਆਂ ਉਹਨੇ ਮੇਰੇ ਵਾਸਤੇ ਤੇ ਕੀ ਹੋ ਗਿਆ? ਸਗੋਂ ਤੁਸੀਂ ਵੇਖੋ ਨਾ, ਮੇਰੇ ਚ ਇੰਨੀ ਸਮਝਦਾਰੀ ਹੈਗੀ, ਮੇਰੇ ਕੋਲ ਬਣਾ ਕੇ ਖਵਾ ਸਕੀ ਆ।
ਨਹੀਂ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ।
ਫਿਰ ਕੀ ਹੈ ਮੰਮੀ, ਸਾਰੇ ਫਰਜ਼ ਕੀ ਮੈਂ ਹੀ ਪੂਰੇ ਕਰਨੇ ਨੇ?
ਹੋਰ।
ਆਹ ਦੱਸ ਦੋ, ਵਿਆਹ ਵਿੱਚ ਆਪਾਂ ਕੀ ਲੈਣਾ ਦੇਣਾ ਕਰਨਾ, ਕਿੱਦਾਂ ਕਰਨਾ ਮੈਂ, ਮੇਰਾ ਕੀ ਫਰਜ਼ ਬਣਦਾ ਵੈ? ਕੋਈ ਸੁੱਚੀ ਚੀਜ਼ ਬਣਾ ਦੇਵਾਂ ਭਰਜਾਈ ਵਾਸਤੇ? ਤੇ ਕੱਪੜੇ ਤਾਂ ਮੈਂ ਦਵਾਂਗੀ ਦਵਾਂਗੀ, ਨਾਲ ਸੋਚਣ ਨੀ ਸੋਹਣਾ ਜਿਹਾ ਸਿਹਰਾ ਨਾ 51,000 ਦਾ ਬਣਵਾ ਦਾਂਗੀ, ਸਭ ਤੋਂ ਵਧੀਆ ਲੱਗੇਗਾ। ਬੋਲੋ।
ਦੱਸ, ਤੂੰ ਐਡਾ ਮਹਿੰਗਾ ਬਣਾਉਣਾ?
ਫੇਰ ਮੰਮੀ ਕੀ ਕਰਨਾ ਮੈਂ? ਭੈਣ ਅਕਸਰ ਮੋਦੀ ਕੱਲੀ ਕੱਲੀ, ਮੈਂ ਨਹੀਂ ਕਰਾਂਗੀ ਤੇ ਨਾਲ ਫਿਰ ਕੌਣ ਕਰੇਗਾ? ਲੋਕੀ ਪੁੱਛਣਗੇ ਨਹੀਂ ਕਿ ਭੈਣ ਨੇ ਕੀ ਦਿੱਤਾ? ਮੈਂ ਕਿਹਾ ਚੱਲ ਸੋਨੇ ਦੀ ਚੀਜ਼ ਵੀ ਹੋ ਜਾਏਗੀ, ਕੱਪੜੇ ਵੀ ਹੋ ਜਾਣਗੇ ਤੇ ਸ਼ਗਨ ਵਿਹਾਰ ਵੀ ਹੋ ਜਾਏਗਾ।
ਹਿਸਾਬ ਦਾ ਹੀ ਅੰਜੂ, ਧੀਆਂ ਕੋਲੋਂ ਲਈਦਾ ਹੁੰਦਾ।
ਸੱਚੀ ਮੰਮੀ?
ਹੋਰ।
ਤੁਹਾਨੂੰ ਮੇਰਾ ਬੜਾ ਖਿਆਲ ਹੈਗਾ ਸੱਚੀ।
ਹੋਰ।
ਮੇਰੀ ਸੱਸ ਮੈਨੂੰ ਕਹਿੰਦੀ ਸੀ, ਕਹਿੰਦੀ ਜੋ ਦੇਣਾ ਕਰਨਾ ਨਾ ਆਪਣੀ ਮਾਂ ਨਾਲ ਹੀ ਗੱਲ ਕਰ ਲੈ ਜਾ ਕੇ, ਜੋ ਕहेंगे ਅਸੀਂ ਕਰ ਦਾਂਗੇ। ਉੱਤੋਂ ਉੱਤੋਂ ਕਹਿੰਦੀ ਹੈ।
ਹਾਂ, ਅੱਜ ਕਰਕੇ ਤੇ ਕੱਲ ਨੂੰ ਤੈਨੂੰ ਮਿਹਣੇ ਦੇਗੀ।
ਹਾਏ, ਇਹ ਤਾਂ ਗੱਲ ਹੈਗੀ ਹੈ, ਇਹਨਾਂ ਦਾ ਤੁਹਾਨੂੰ ਧਿਆਨ ਹੈਗਾ। ਵਾਕਈ ਜੇ ਮੈਂ ਪੇਕੇ ਬਹੁਤਾ ਕਰਾਂਗੀ ਨਾ ਤੇ ਮੇਰੇ ਲਈ ਮਾਇਨੇ ਖੜੇ ਹੋ ਜਾਣੇ ਆ।
ਰਹਿਣ ਦੇ ਤੂੰ, ਜੋ ਹਿਸਾਬ ਦਾ ਨਾ ਉਹੀ ਚੰਗਾ ਲੱਗਦਾ। ਜੋ ਸਾਡੇ ਕੋਲ ਸਰੇਗਾ ਨਾ ਅਸੀਂ ਤੈਨੂੰ ਦਵਾਂਗੇ।
ਮੈਂ ਤੇ ਕੜੇ ਲੈਣੇ ਆ।
ਅੱਛਾ, ਚਾਂਦੀ ਦੇ?
ਹਾਂ, ਸੋਨੇ ਦੇ।
ਸੋਨਾ ਪਤਾ ਕਿੰਨਾ ਮਹਿੰਗਾ?
ਤੇ ਵੇਖੋ, ਮੈਂ ਇੱਕੋ ਇੱਕੋ ਭੈਣ ਐ, ਬਾਰ-ਬਾਰ ਉਹਨੇ ਕੋਈ ਵਿਆਹ ਕਰਾਣੇ ਨੇ? ਇੱਕ ਵਿਆਹ ਹੋਣਾ, ਇੱਕੋ ਭਰਾ ਵਾ, ਤੇ ਦੋ ਕੜੇ ਵੀ ਨਾ ਲਵਾਂਗੀ? ਭਾਵੇਂ ਹਲਕੇ ਪਾ ਦੇਣਾ, ਪਰ ਪਾ ਦਿਓ।
ਚੱਲ ਪਾ ਦਾਂਗੇ।
ਪਾ ਦੋਗੇ ਨਾ?
ਪਹਿਲਾਂ ਨੂੰਹ ਨੂੰ ਤੇ ਪਾ ਲਈਏ। ਤੈਨੂੰ ਪਾ ਕੇ ਹੀ ਤੋਰਿਆ।
ਬਣਾਇਆ ਤਾਂ ਹੈ ਵੈ, ਬਣਾਇਆ ਤਾਂ ਹੈ, ਬਸ ਇੱਕ ਕਿੱਟੀ ਸੈੱਟ ਰਹਿ ਗਿਆ ਸੀ ਉਹਦਾ ਬਣਾਉਣ ਵਾਲਾ, ਉਹ ਮੈਂ ਤੁਹਾਡੇ ਨਾਲ ਚੱਲ ਕੇ ਬਣਵਾ ਦਾਂਗੀ। ਨਾਲ ਹੀ ਉਹਨੂੰ ਸੇਵਕ ਨੂੰ ਤੁਸੀਂ ਕਹਿਣਾ ਨਾ ਕਿ ਮੈਨੂੰ ਛੋਟ ਕੜੇ, ਚਲੋ ਕੜੇ ਨਹੀਂ ਨਾ ਬਣਾ ਕੇ ਦਿੰਦਾ, ਚੂੜੀਆਂ ਬਣਵਾ ਦੇਣਾ।
ਲੈ, ਗੱਲ ਤੇ ਉਹੋ ਹੀ ਰਹੀ।
ਕਿਉਂ, ਲਫ਼ਜ਼ਾਂ 'ਚ ਵੀ ਫਰਕ ਆ ਗਿਆ ਤੇ ਵਜਨ ਦਾ ਵੀ ਫਰਕ ਪੈ ਜਾਣਾ ਹੈ।
ਅੱਛਾ, ਹਾਂ, ਬੜੀ ਚਲਾਕ ਆ ਵੈਸੇ ਤੂੰ।
ਲੈ, ਮੈਂ ਤਦੇ ਬਾਹਾਂ ਖਾਲੀ ਲਿਆਈ ਹਾਂ ਕਿ ਮੈਂ ਭਰਾ ਨੂੰ ਕਹਿਣਾ ਵੇਖ ਲਾ, ਚੂੜੀਆਂ ਨਹੀਂ ਹੈਗੀਆਂ ਮੇਰੇ ਕੋਲ।
ਚੱਲ ਕੋਈ ਨੀ, ਕੋਈ ਨੀ, ਚੱਲ ਕਰ ਦਾਂਗੇ।
ਠੀਕ ਹੈ ਨਾ? ਚਲੋ ਮੇਰੀ ਗੱਲ ਸੁਣੋ ਮੰਮੀ, ਮੈਂ ਨਾ ਭੂਆ ਜੀ ਨੂੰ ਫੋਨ ਕਰਤਾ ਸੀ।
ਲੈ, ਆਪਾਂ ਤੇ ਜਾਣਾ ਸੀ ਬਾਜ਼ਾਰ ਤੇ ਭੂਆ ਨੂੰ ਤੂੰ ਕੱਲ ਹੀ ਫੋਨ ਕਰਤਾ।
ਮੰਮੀ, ਮੇਰੀ ਕਿਹੜੀ ਕੋਈ ਭੈਣ ਜਾਂ ਸਹੇਲੀ, ਤੁਹਾਨੂੰ ਪਤਾ ਹੈ, ਭੂਆ ਜੀ ਦੇ ਹੱਥਾਂ 'ਚ ਹੀ ਮੈਂ ਖੇਡੀ ਪਲੀ, ਉੱਥੇ ਹੀ ਵਿਆਹੀ ਗਈ ਆ। ਉਹ ਵੀ ਇੱਥੇ ਰਹੇ, ਮੈਂ ਵੀ ਇੱਥੇ ਰਹੀ ਆ, ਤਾਂ ਕਰਕੇ ਮੇਰੀ ਸਾਂਝ ਉਹਨਾਂ ਨਾਲ ਜ਼ਿਆਦਾ।
ਆਪ ਤੇ ਤੂੰ ਚੂੜੀਆਂ ਕੜੇ ਮੰਗਣ ਡਈ ਐ ਤੇ ਫਿਰ ਭੂਆ ਵੇਖ ਕੇ ਬਰਦਾਸ਼ਤ ਕਰੇਗੀ ਵੀ ਆਪਣੀ ਧੀ ਨੂੰ ਤੇ ਕੜੇ ਪਾਤੇ ਤੇ ਭੂਆ ਨੂੰ ਕੀ ਪਾਉਣਾ ਫਿਰ?
ਅੱਛਾ, ਫੇਰ ਕੀ ਕਰਾਂ?
ਤੈਨੂੰ ਪਤਾ ਹੋਵੇ, ਜਿਹੜੀ ਆਪੇ ਹੀ ਕਰਦੀ ਫਿਰਦੀ, ਭੂਆ ਨੂੰ ਵੀ ਸੱਦਿਆ, ਫਲਾਣੇ ਨੂੰ ਵੀ ਸੱਦਿਆ।
ਭਰਾ ਮੇਰੇ ਦਾ ਵਿਆਹ ਵੈ, ਉਹਦਾ ਭਰਾ ਤੇ ਵਿਆਹਿਆ ਗਿਆ ਕਦੋਂ ਦਾ, ਭੂਆ ਨੂੰ ਕਾਹਦੀ ਅਸੀਂ ਚੀਜ਼ ਦੇਣੀ ਹੈ? ਮੈਂ ਤੇ ਸਲਾਹ ਲਈ ਕਿਹਾ ਸੀ ਕਿ ਚੱਲ ਸਲਾਹ ਸਲੂਹ ਕਰ ਲਈਏ।
ਸਲਾਹ? ਸਲਾਹ ਤੇ ਪੁੱਤ ਹੋ ਗਈ ਸਾਰੀ।
ਕਿਵੇਂ ਮੰਮੀ?
ਮੈਂ ਵੇਖ ਸਭ ਕੁਛ ਬਣਾ ਲਿਆ ਹੈ, ਤੇ ਜੋ ਤੂੰ ਦੇਣਾ ਨਾ ਬਸ ਸਭ ਕੁਛ ਮੈਂ ਤੈਨੂੰ ਫੜਾ ਦਾਂਗੀ ਤੇ ਉਹ ਤੂੰ ਅੱਗੇ ਰੱਖ ਦੇਣਾ। ਜੋ ਕੁਛ ਦਵਾਉਣਾ ਨਾ ਮੈਂ ਤੇਰੀ ਭੂਆ ਕੋਲੋਂ ਦਵਾਉਣਾ ਸਾਰਾ ਕੁਛ। ਉਹਨੂੰ ਕਹਿਣਾ ਮੇਰੀ ਨੂੰਹ ਨੂੰ ਸੈੱਟ ਕੋਈ ਸੋਨੇ ਦੀ ਚੀਜ਼ ਵੀ ਪਾ ਕੇ ਜਾ, ਸਾਰੇ ਟੱਬਰ ਦਾ ਕੱਪੜਾ ਲੀੜਾ ਲਿਆ ਹੈ, ਤੇ ਤੂੰ ਬਸ ਮੈਂ ਤੇਰੀ ਮੁੱਠ 'ਚ ਪੈਸੇ ਰੱਖ ਦਾਂਗੀ ਤੇ ਤੂੰ ਸੋਨੇ ਦੀ ਚੀਜ਼ ਲੈ ਆਈ। ਬਾਕੀ ਮੈਂ ਸਭ ਕੁਛ ਅੰਜੂ ਲੈ ਆਂਦਾ, ਤੇ ਚੁੱਪ ਕਰਕੇ ਤੂੰ ਆਪਣੀ ਸੱਸ ਨੂੰ ਦੱਸ ਦੀ ਵੀ ਮੇਰੀ ਮਾਂ ਨੇ ਸਭ ਕੁਛ ਬਣਾ ਲਿਆ।
ਵਾਹ ਬਈ ਵਾਹ ਮੰਮੀ, ਮੰਨਣਾ ਹੀ ਪੈਣਾ ਹੈ, ਦਿਮਾਗ ਹੈ ਤੁਹਾਡਾ।
ਲੈ, ਮੈਂ ਆਪਣੀ ਧੀ ਦਾ ਇੰਨਾ ਖਰਚਾ ਥੋੜੀ ਕਰਾਉਣਾ, ਭੂਆ ਦਾ।
ਮਤਲਬ ਉਧਰੋਂ ਤੁਹਾਡੀ ਸੋਭਾ ਹੋ ਜਾਏਗੀ ਕਿ ਮਾਂ ਸਭ ਕੁਝ ਕਰਦੀ ਪਈ, ਇੱਧਰ ਮੇਰੀ ਬੱਲੇ ਬੱਲੇ ਹੋ ਜਾਏਗੀ।
ਵੀ ਭੈਣ ਇੰਨਾ ਕੁਛ ਲੈ ਕੇ ਆਈ ਹਨਾ।
ਫਿਰ ਸੇਵਕ ਨੂੰ ਤੇ ਡੈਡੀ ਨੂੰ ਤਾਂ ਨਹੀਂ ਪਤਾ ਲੱਗੇਗਾ ਕੁਛ?
ਨਾ ਨਾ, ਉਹਨਾਂ ਨੂੰ ਨਾ ਦੱਸੀ, ਨਾ ਪਿਓ ਨੂੰ ਨਾ ਭਰਾ ਨੂੰ, ਕਿਸੇ ਨੂੰ ਨਾ ਦੱਸੀ।
ਫੇਰ ਠੀਕ ਹੈ ਮੰਮੀ।
ਮੈਂ ਤੇ ਚੁੱਪ ਕਰਕੇ ਤੇ ਤੇਰੀ ਮੁੱਠ ਬੰਦ ਕਰ ਦੇਣੀ ਹੈ।
ਠੀਕ ਹੈ, ਤੇ ਜਿਹੜਾ ਰੱਖੜੀ ਦਾ ਮੈਨੂੰ ਦੇਣਾ ਕਰਨਾ ਫਿਰ?
ਉਹ ਵੀ ਦਵਾਂਗੀ।
ਅੱਛਾ।
ਉਹ ਵਿੱਚੇ ਥੋੜੀ ਗਿਣ ਲਾਂਗੀ, ਰੱਖੜੀ ਦਾ ਵੀ ਦਵਾਂਗੀ। ਤੇ ਭੂਆ ਸਾਹਮਣੇ ਕੋਈ ਗੱਲ ਨਾ ਕਰੀ।
ਨਾ ਨਾ, ਮੈਨੂੰ ਕੀ ਪਈ ਹੈ, ਮੈਂ ਤੇ ਸੋਚਿਆ ਸੀ ਚੱਲ ਹਰ ਗੱਲ ਕਰੀਦੀ ਹੈ, ਮੈਂ ਕਿਹਾ ਥੋੜੀ ਸਲਾਹ ਹੋ ਜਾਏਗੀ। ਚੱਲ ਫਿਰ ਭੂਆ ਨੂੰ ਆ ਲੈਣ ਦੇ, ਕਰ ਲੈਣੇ ਫਿਰ ਗੱਲ।
ਸਭ ਕੁਛ ਦਵਾਉਣਾ।
ਠੀਕ ਹੈ।
ਤੇਰਾ ਮੈਂ ਆਪੇ ਸਾਰਾ ਕੁਛ।
ਨਾਲ ਸਾਰੀ ਉਮਰ ਮੇਰੇ ਪਿਓ ਕੋਲ ਲਿੱਤਾ ਹੀ ਹੈ, ਦਾਦੇ ਕੋ ਵੀ ਲਿੱਤਾ ਹੈ ਤੇ ਪਿਓ ਕੋ ਵੀ ਲਿੱਤਾ ਹੈ।
ਸਾਰੇ ਟੱਬਰ ਦੇ ਉਹਨੂੰ ਮੈਂ ਕਹਿਣਾ ਵਧੀਆ ਵਧੀਆ ਕੱਪੜੇ ਲਿਆ, ਤੇਰੇ ਟੱਬਰ ਦੇ ਵੀ।
ਤੇ ਮੇਰੀ ਗੱਲ ਸੁਣੋ, ਭੂਆ ਨੂੰ ਕਹਿਣਾ ਨਾ, ਨੂੰਹ ਨੂੰ ਤੇ ਪਾਣ ਲੱਗੀ ਆ ਕੋਈ ਚੀਜ਼, ਸੇਵਕ ਨੂੰ ਵੀ ਚੰਗੀ ਚੀਜ਼ ਪਵਾ ਦੇਣਾ।
ਹਾਂ, ਕੜਾ ਕੂੜਾ ਪਾ ਕੇ ਜਾ, ਮੈਂ ਕਹਿਣਾ।
ਕਰਕੇ ਜਾ ਉਹਨੂੰ ਕਹੋ, ਸਾਰੀ ਉਮਰ ਉਹਨਾਂ ਕੋਲ ਲਿੱਤਾ ਹੀ ਹੈ ਇਸ ਘਰ ਚੋਂ, ਵਿਆਹੀ ਗਈ ਤਾਂ ਲਿੱਤਾ, ਬਾਅਦ ਵਿੱਚ ਚਲੋ ਫੇਰ ਵਰਤਦੇ ਰਹੇ, ਹੁਣ ਪਿਓ ਵਰਤਦਾ ਰਿਹਾ ਸਾਰੀ ਉਮਰ ਅੱਗੋਂ।
ਚੱਲ ਆ ਤੇ ਲੈਣ ਦੇ ਉਹਨੂੰ।
ਆ ਗਈ ਜੀ।
ਲੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਵਧੀਆ।
ਵਧੀਆ।
ਤੂੰ ਸੁਣਾ।
ਸਤਿ ਸ਼੍ਰੀ ਅਕਾਲ ਅੰਜੂ।
ਸਤਿ ਸ਼੍ਰੀ ਅਕਾਲ ਭੂਆ ਜੀ ਤੇ ਮੇਰੀ ਸਹੇਲੀ ਜੀ।
ਚੱਲ ਬਹਿ ਜਾ ਭੈਣ। ਹੋਰ ਲਿਆਵਾਂ ਮੈਂ?
ਕਿਵੇਂ ਅੰਜੂ? ਨਾ ਨਾ, ਪਾਣੀ ਦੀ ਨਹੀਂ ਲੋੜ ਹੈ, ਇੱਥੇ ਨਾ ਬਾਹਰ ਲੱਗੀ ਸੀ ਛਬੀਲ, ਮੈਂ ਛਬੀਲ ਪੀ ਕੇ ਆਈ ਹਾਂ।
ਇਹੀ ਤਾਂ ਵੇਲੋ ਘਰ ਦੀਆਂ ਧੀਆਂ ਦੀ ਮੌਜ ਹੈ, ਉਹਨਾਂ ਨੂੰ ਕੋਈ ਫਾਰਮੈਲਿਟੀ ਨਾਲ ਨਹੀਂ ਹੁੰਦਾ। ਮੈਂ ਵੀ ਆ ਕੇ ਨਾ ਸਿੰਪਲ ਚਾਹ ਹੀ ਪੀਤੀ ਭੂਆ ਜੀ। ਮੈਂ ਤਾਂ ਕਿਹਾ ਮੰਮੀ ਕੁਝ ਖਾਣ ਦੀ ਲੋੜ ਨਹੀਂ, ਮੇਰੀ ਸੱਸ ਨੇ ਅੱਜ ਮੈਨੂੰ ਰੋਟੀ ਖਵਾ ਦਿੱਤੀ ਸੀ।
ਆਹੋ, ਮੇਰੇ ਵੀ ਨਾ ਘਰ ਨੂੰਹ ਨੇ ਪੂੜੀਆਂ ਛੋਲੇ ਬਣਾਏ ਸੀਗੇ।
ਅੱਛਾ।
ਹਾਂ, ਤੇ ਫਿਰ ਮੈਂ ਖਾ ਕੇ ਫੇਰ ਹੀ ਤੁਰੀ।
ਭੂਆ ਭਤੀਜੀ ਘਰੋਂ ਹੀ ਰੱਜ ਪੁੱਜ ਕੇ ਆ ਗਈਆਂ।
ਦੱਸੋ ਭੂਆ ਜੀ, ਆਪਣੇ ਘਰ ਆਏ ਆ।
ਨਾਲੇ ਅਸੀਂ ਆਪਣੀ ਭਾਬੀ ਤੇ ਬੋਝ ਥੋੜੀ ਪਾਣਾ ਹੈ, ਹੈਨਾ?
ਧੀਆਂ ਦਾ ਕੋਈ ਬੋਝ ਥੋੜੀ ਹੁੰਦਾ।
ਨਹੀਂ, ਉਹ ਤਾਂ ਗੱਲ ਸਹੀ ਹੈ। ਮੈਂ ਕਿਹਾ ਚੱਲ ਸਵੇਰੇ ਸਵੇਰੇ ਨਾ ਰੱਖੜੀ ਬੰਨ੍ਹ ਆਵਾਂ ਵੀਰ ਨੂੰ, ਤੇ ਬਾਅਦ ਚ ਮਤਲਬ ਨੂੰਹ ਨੇ ਵੀ ਜਾਣਾ ਸੀ ਪੇਕੇ। ਅੱਛਾ। ਤੇ ਮੈਂ ਕਿਹਾ ਮੈਂ ਨਾ ਛੇਤੀ ਆ ਜਾਵਾਂਗੀ। ਉਧਰੋਂ ਅੰਜੂ ਦਾ ਫੋਨ ਗਿਆ ਸੀਗਾ ਮੈਨੂੰ। ਅੱਛਾ। ਹੈਂ, ਕਿ ਭੂਆ ਜੀ ਆਓ ਤੇ ਆਪਾਂ ਸਲਾਹ ਕਰਨੀ ਹੈ। ਮੈਂ ਕਿਹਾ ਚੱਲ ਰੱਖੜੀ ਲੈਣ ਤੇ ਜਾਣਾ, ਨਹੀਂ ਤੇ ਮੈਂ ਅੱਗੋਂ ਪਿੱਛੋਂ ਵੀ ਆ ਜਾਂਦੀ।
ਠੀਕ।
ਤੇ ਫਿਰ ਮੈਂ ਕਿਹਾ ਨਹੀਂ, ਮੈਂ ਹੋ
ਮੇਰੀ ਗੱਲ ਸੁਣੋ, ਡੈਡੀ ਤਾਂ ਹੁਣੇ ਗਏ ਥੋੜੀ ਦੇਰ ਪਹਿਲਾਂ। ਹੁਣ ਥੋੜੇ ਠਹਿਰ ਕੇ ਧਾਗਾ ਬੰਨ੍ਹ ਲੈਣਾ, ਸੇਵਕ ਨੇ ਵੀ ਆ ਜਾਣਾ ਥੋੜੀ ਦੇਰ ਤੱਕ।
ਅੱਛਾ, ਅੱਛਾ।
ਤੇ ਮੈਂ ਵੀ ਅਜੇ ਬੰਨ੍ਹਿਆ ਨਹੀਂ ਸੀ। ਅੱਛਾ। ਲਿਆ ਕੇ ਹੀ ਰੱਖਿਆ, ਮੈਂ ਕਿਹਾ ਮੇਰੀ ਭੂਆ ਆਏਗੀ ਤੇ ਬੰਨਾਂਗੇ, ਇਕੱਠੀਆਂ ਹੀ ਕਰਦੇ ਰਹੇ ਸਾਰਾ ਕੁਝ।
<laughs> ਬਿਲਕੁਲ।
ਦੱਸੋ, ਨਾ ਮੇਰੀ ਕੋਈ ਭੈਣ, ਨਾ ਤੁਹਾਡੀ, ਅਸੀਂ ਦੋਨੋਂ ਭੂਆ ਭਤੀਜੀ ਤੇ ਅਸੀਂ ਦੋਨੋਂ ਭੈਣਾਂ।
ਭੈਣਾਂ ਨੇ, ਸਹੇਲੀਆਂ ਵੀ, ਭੈਣਾਂ ਵੀ, ਭੂਆ ਭਤੀਜੀ।
ਤੁਸੀਂ ਹੋਰ ਸੁਣਾਓ, ਘਰੇ ਬਾਕੀ ਸਭ ਠੀਕ ਠਾਕ ਹੈ?
ਸਭ ਵਧੀਆ, ਸਭ।
ਪੋਤਰਾ ਪੋਤਰੀ ਦਾ ਸੁਣਾਓ।
ਵਧੀਆ, ਵਧੀਆ।
ਕਦੋਂ ਭੇਜਣਾ ਬਾਹਰ ਫਿਰ? ਬਾਹਰ ਦੀ ਕਹਿੰਦੇ ਭੇਜ ਦੇਣਾ।
ਮੈਂ ਕਿਹਾ ਵੀ ਆਪਾਂ ਸੌ ਸਲਾਹ ਕਰਨੀ, ਕਿਸੇ ਵੇਲੇ ਘਰ ਚ ਨੂੰਹ ਪੁੱਤਰ ਨੂੰ ਦੱਸਣਾ ਹੁੰਦਾ, ਕਿਸੇ ਵੇਲੇ ਨਹੀਂ ਕਰਨੀ ਹੁੰਦੀ। ਤੇ ਮੈਂ ਕਿਹਾ ਬੱਚਾ ਐਵੇਂ ਹਰ ਗੱਲ ਘਰ ਜਾ ਕੇ ਕਰਦਾ ਫਿਰ।
ਇਹੋ ਹੀ ਸਿਆਣੀਆਂ ਧੀਆਂ ਦੀ
ਨਿਸ਼ਾਨੀ ਹੈ। ਇੱਕ ਗੱਲ ਜੇ ਮੰਮੀ, ਜਿਵੇਂ ਮੈਂ ਸੋਚਦੀ ਹਾਂ ਨਾ ਕਿ ਸਾਡੇ ਘਰ ਦੀ ਸੋਭਾ ਬਣੇ, ਅਸੀਂ ਹਰ ਗੱਲ ਬਹਿ ਕੇ ਆਪ ਹੀ ਕਰ ਲਈਏ। ਚਲੋ ਰਿਸ਼ਤੇਦਾਰਾਂ ਨੇ ਜੋ ਵੀ ਹੈ ਨਾ ਆਪਣਾ ਕਰਨਾ ਦੇਣਾ ਲੈਣ ਦੇਣ ਬਣਿਆ ਦੁਨੀਆ 'ਚ, ਉਹ ਤਾਂ ਉਹਨਾਂ ਨੇ ਆਪਣਾ ਕਰਨਾ, ਸਾਡੇ ਨਾਲ ਥੋੜੀ ਸੋਚ ਵਿਚਾਰ ਕਰਕੇ ਕਰਨਗੇ। ਅਸੀਂ ਤੇ ਧੀਆਂ, ਅਸੀਂ ਤੇ ਤੁਹਾਡੇ ਨਾਲ ਹੀ ਸਲਾਹ ਕਰਾਂਗੇ।
ਕਰਨੀ, ਬਿਲਕੁਲ।
ਤੇ ਤੁਹਾਡੀ ਇੱਜ਼ਤ ਬਣੇ, ਹਾਂ। ਸਾਡੀ ਇੱਜ਼ਤ ਬਣੀ ਰਵੇ ਤੇ ਪਿਆਰ ਵੈਸੇ ਬਣਿਆ ਰਵੇ।
ਹਾਂ, ਤੇ ਮੈਂ ਸਗੋਂ ਪੁੱਛਣਾ ਸੀਗਾ ਵੀ ਨਾਨਕੇ ਕੀ ਕਰਨ ਲੱਗੇ ਆ, ਫਿਰ ਉਹਦੇ ਅਕੋਰਡਿੰਗ ਹੀ ਅਸੀਂ ਵੀ ਉਸੇ ਹਿਸਾਬ ਨਾਲ ਚੀਜ਼ ਬਣਾਈ, ਡਬਲ ਡਬਲ ਥੋੜੀ ਬਣਾਣੀ ਹੈ।
ਸੁਣ ਲੈ ਭੂਆ ਦੀ ਗੱਲ, ਨਾਨਕਿਆਂ ਵੱਲ ਆ ਗਈ ਭੂਆ।
ਤੇ ਮੈਂ ਪੇਕਿਆਂ ਬਾਰੇ ਵੀ ਤਾਂ ਪੁੱਛਣਾ ਵੀ ਕੀ ਕਰਦੇ ਪੇਕੇ।
ਵੇਖ ਲਾ, ਆ ਗਈ ਨਾ ਨਨਾਣਾਂ ਵਾਲੀ ਗੱਲ।
ਪਰ ਇੱਕ ਗੱਲ ਹੈ, ਜੇ ਨਨਾਣਾਂ ਵਾਲੀ ਇੱਧਰ ਆਈ ਤੇ ਮੈਂ ਵੀ ਪੁੱਛਦੀ ਆ, ਮਾਮੇ ਹੋਣੀ ਕੀ ਕਰਨ ਲੱਗੇ?
ਕੀ ਕਰਨ ਲੱਗੇ ਆ, ਵੇਖਿਆ?
ਤੁਸੀਂ ਤੇ ਦੋਵੇਂ ਰਲ ਗਈਆਂ ਜੇ।
ਤੇ ਫਿਰ ਰਲਣਾ ਨਹੀਂ
ਹੈ।
ਦੱਸ, ਮਾਮੇ ਵੀ ਤੇ ਕਰਨਗੇ, ਸਭ ਕੁਝ ਕਰਨਗੇ। ਤੁਸੀਂ ਆਪਣਾ ਦੱਸੋ, ਤੁਸੀਂ ਕੀ ਕਰਨਾ ਵਾ?
ਵੇਖੋ।
ਮੈਨੂੰ ਜੋ ਹੁਕਮ ਲਾਓਗੇ ਭਾਬੀ, ਮੈਂ ਕਰ ਲੂੰ, ਕੋਈ ਗੱਲ ਨਹੀਂ।
ਹੁਕਮ ਕੀ, ਵੱਡੀ ਭੂਆ ਵਾ, ਘਰ ਦੀ ਧੀ ਆ, ਸਾਰੀ ਉਮਰ ਲੈਂਦੀ।
ਭਤੀਜੇ ਨੂੰ ਮੈਂ ਇੰਜ ਕਰਦੀ, ਮੁੰਦਰੀ ਪਾ ਦਿਆਂ?
ਲੈ, ਮੁੰਦਰੀ ਮੰਦਰੀ ਨਹੀਂ ਲੈਣੀ। ਕੋਈ ਚੰਗੀ ਚੀਜ਼ ਪਾ, ਕੋਈ ਵੱਡੀ ਨੂੰਹ ਨੂੰ ਸੈੱਟ ਪਾ, ਕੋਈ ਕਿੱਟੀ ਸੈੱਟ ਪਾ ਦੀਂ।
ਗੱਲ ਕਵਾਂ ਵੈਸੇ ਭੂਆ ਜੀ?
ਹਾਂਜੀ।
ਬਿਲਕੁਲ ਟਿਕਾ ਕੇ ਮੰਮੀ ਨੇ ਕੀਤੀ ਹੈ।
ਲੈ।
ਸਾਰੀ ਉਮਰ ਮੈਂ ਵੀ ਲੈਣਾ ਕਰਨਾ ਇਸ ਘਰ ਚੋਂ, ਮੈਨੂੰ ਵੀ ਵਧੀਆ ਹੀ ਚੀਜ਼ ਸੁਣਾਤੀ ਹੈ। ਮੈਂ ਕਿਹਾ ਮੈਂ ਸੋਹਣੀ ਚੀਜ਼ ਦਵਾਂਗੀ। ਅੱਛਾ। ਸਾਰਿਆਂ ਦੇ ਕੱਪੜੇ ਦਵਾਂਗੀ, 51,000 ਤੋਂ ਥੱਲੇ ਤਾਂ ਦਵਾਂਗੀ ਨਹੀਂ।
ਨਹੀਂ, ਇੰਨਾ ਕੁ ਤਾਂ
ਸੇਰਾ ਵੀ ਦਵਾਂਗੀ। ਵੇਖੋ, ਕੱਲਾ ਕੱਲਾ ਤੇ ਤੁਹਾਡਾ ਭਤੀਜਾ, ਕੱਲਾ ਕੱਲਾ ਮੇਰਾ ਭਰਾ।
ਬਿਲਕੁਲ।
ਤੇ ਜੇ ਅਸੀਂ ਨਾ ਕਰਾਂਗੇ ਤੇ ਨੱਕ ਤੇ ਕਿਸੇ ਪਾਸੇ ਨਹੀਂ ਰਹਿਣਾ।
ਹਾਂ।
ਫਿਰ ਇੱਜ਼ਤ ਵੀ ਬਣਾਉਣੀ ਪੈਂਦੀ ਹੈ।
ਪਰ ਫਿਰ ਵੀ ਤੂੰ ਕੀ ਦੇ ਰਹੀ ਹੈ? ਫਿਰ ਮੈਂ ਉਸੇ ਅਕੋਰਡਿੰਗ ਮੈਂ ਵੀ
ਮੈਂ ਤੇ ਸੁੱਚੀ ਚੀਜ਼ ਵੀ ਦਵਾਂਗੀ।
ਆਹੋ, ਕੀ ਦੇ ਰਹੀ ਹੈ?
ਕੱਪੜੇ ਵੀ ਸਾਰੇ ਪਰਿਵਾਰ ਦੇ।
ਕੜਾ ਦੇ ਰਹੀ ਹੈ, ਚੈਨੀ ਦੇ ਰਹੀ ਹੈ, ਮੁੰਦਰੀ ਦੇ ਰਹੀ, ਕੀ ਦੇ ਰਹੀ ਹੈ?
ਦੱਸ ਭੂਆ ਨੂੰ।
ਫੇਰ ਭੂਆ ਉਹਦੇ ਹਿਸਾਬ ਨਾਲ।
ਮੈਂ ਵੀ ਉਸੇ ਹਿਸਾਬ ਨਾਲ ਲਿਆ। ਅੱਛਾ, ਮੰਨ ਲੈ ਤੂੰ ਕੜਾ ਪਾ ਰਹੀ ਹੈ, ਮੈਂ ਵੀ ਕਵਾਂ ਚੱਲ ਠੀਕ ਹੈ, ਮੁੰਦਰੀ ਨਹੀਂ ਤੇ ਮੈਂ ਕੜਾ ਪਾ ਦਿੰਨੀ ਆ, ਹੈਂ, ਤੇ ਫਿਰ ਦੋਵਾਂ ਦੋਵਾਂ ਦੇ ਕੜੇ ਹੀ ਹੋ ਗਏ ਨਾ।
ਲੈ, ਸੁਣ ਲੈ ਭੂਆ ਦੀ ਗੱਲ।
ਜਿੱਦਾਂ ਮੰਮੀ ਕਹਿਣਗੇ, ਮੈਂ ਤਾਂ ਉਦਾਂ ਹੀ ਕਿਹਾ। ਮੈਂ ਕਿਹਾ ਮੰਮੀ ਤੁਸੀਂ ਆਵਾਜ਼ ਦਿਓ, ਮੈਂ ਉਹੀ ਚੀਜ਼ ਪਾ ਦਾਂਗੀ। ਵੈਸੇ ਤਾਂ ਮੈਂ ਸੋਚਿਆ ਸੀ ਸੇਵਕ ਨੂੰ ਤੇ ਉਹਦੀ ਵਹੁਟੀ ਨੂੰ ਨਾ ਅਲੱਗ-ਅਲੱਗ ਚੀਜ਼ ਪਾ ਦਾਂਗੀ, ਉਹਨੂੰ ਟੋਪਸ ਪਾ ਦੇਣੀ ਹੈ, ਉਹਨੂੰ ਮੁੰਦਰੀ ਪਾ ਦੇਣੀ ਹੈ।
ਉਹ ਆਪੇ ਕੜਾ ਪਾ ਦੇਗੀ।
ਹਾਂ, ਫਿਰ ਠੀਕ ਹੈ ਭੂਆ ਜੀ, ਤੁਸੀਂ ਸੇਵਕ ਨੂੰ ਕੜਾ ਤੇ ਨੂੰਹ ਰਾਣੀ ਹੈ ਤੁਹਾਡੀ ਤੇ ਤੁਸੀਂ ਕਿੱਟੀ ਸੈੱਟ ਪਾ ਦਿਓ।
ਮੇਰੇ ਵੱਲੋਂ ਜ਼ਿਆਦਾ ਲੈ ਰਹੇ ਹੋ।
ਨਹੀਂ, ਇੱਕ ਗੱਲ ਹੋਰ ਕਵਾਂਗੀ।
ਹਾਂ।
ਕੱਲ ਨੂੰ ਸੇਵਕ ਦੇ ਬੱਚਿਆਂ ਵਾਰੀ ਨਾ ਮੈਨੂੰ ਵੀ ਦੂਣਾ ਕਰਨਾ ਪੈਣਾ, ਪੁੱਛੋ ਕਿਉਂ?
ਭੂਆ।
ਭੂਆ ਵੀ ਆ। ਉਹਨਾਂ ਨੇ ਕਹਿਣਾ ਪਹਿਲਾਂ ਤੇ ਸਾਡੇ ਦਾਦੇ ਕੋਲ ਲਿੱਤਾ ਦੱਬ ਕੇ, ਫੇਰ ਸਾਡੇ ਪਿਓ ਕੋਲ ਲਿੱਤਾ ਦੱਬ ਕੇ, ਤੇ ਹੁਣ ਦੇਣਾ ਤੇ ਇੱਕੇ ਵਾਰੀ ਹੈ।
ਹਾਂ, ਇਹ ਤੇ ਸਹੀ ਹੈ ਗੱਲ ਤਾਂ ਤੁਹਾਡੀ।
ਆਹੀ ਗੱਲ ਜੇ।
ਮੇਰੇ ਕਿਹੜੇ ਪੰਜ ਸੱਤ ਆ।
ਹਾਂਜੀ।
ਹਾਂ, ਇੱਕੋ ਇੱਕ ਤਾਂ ਹੈਗਾ ਭਤੀਜਾ ਸੁੱਖਾ।
ਤੇ ਬਸ ਫਿਰ ਭੂਆ ਜੀ, ਇੱਕੇ ਵਾਰ ਤੇ ਨਾ ਚੜ੍ਹਾ ਦੋ ਫਿਰ ਚੜ੍ਹਾਈ ਪੂਰੀ।
ਨਹੀਂ, ਮੈਂ ਨਾ ਕਿੱਟੀ ਸੈੱਟ ਨਹੀਂ, ਮੈਂ ਟੋਪਸ ਪਾ ਦਿੰਨੀ ਆ।
ਪਰ ਭੂਆ ਜੀ, ਟੋਪਸ ਤੇ ਮੈਂ ਪਾਣ ਲੱਗੀ ਆ, ਫਿਰ ਇੱਕੋ ਜਿਹੀਆਂ ਚੀਜ਼ਾਂ ਹੋ ਜਾਣੀਆਂ। ਕਿੱਟੀ ਸੈੱਟ ਵੀ ਬੜੇ ਸੋਹਣੇ ਬਣ ਜਾਂਦੇ ਨੇ।
ਤੇ ਕਿੱਟੀ ਸੈੱਟ 'ਚ ਵੀ ਭੈਣੇ ਟੋਪਸ ਹੀ ਆਣੇ ਆ ਨਾਲ।
ਨਹੀਂ, ਨਾਲ ਪੈਂਡਲ ਬਣਿਆ ਹੋਣਾ ਹੈ। ਮੈਂ ਐਦਾਂ ਕਰੋ, ਚੈਨੀ ਨਾ ਲੱਗੀ ਹੋਵੇ, ਧਾਗੇ ਦਾ ਸਟਾਈਲ ਕਰ ਦਿਓ।
ਧਾਗਾ ਪਾ ਦੇ।
ਅੱਛਾ।
ਅਸੀਂ ਤੁਹਾਡਾ ਵੀ ਸੋਚ ਲੈਨੇ ਆ।
ਚੱਲ ਠੀਕ ਹੈ।
ਤੇ ਮੈਂ ਤੇ 51,000 ਦਾ ਨਾ ਵੱਡਾ ਸਿਹਰਾ ਬਣਵਾਣਾ ਮੈਂ, ਤੁਸੀਂ ਵੇਖ ਲਓ ਕਿੱਦਾਂ ਦਾ ਬਣਵਾਣਾ ਕੀ ਹੈ। ਨਾਲ ਮੈਂ ਤੇ ਸਿਹਰਾ ਵੀ ਲਿਆਣਾ ਦੂਜਾ ਵੀ ਸਿਰ ਵਾਸਤੇ ਵੀ।
ਨਹੀਂ, ਦੂਜਾ ਸਿਹਰਾ 51,000 ਦਾ ਪਾਣਾ ਤੂੰ?
ਜਿਹੜਾ ਗਲੇ 'ਚ ਪੈਣਾ ਪੂਰਾ ਨੁੱਟ। ਹਾਂ, ਮੈਂ ਤਾਂ 51,000 ਦਾ ਪਾਣਾ, ਪਤਾ ਲੱਗੇ ਭੈਣ ਖਲੋਤੀ ਹੈ।
ਮੈਂ ਤਾਂ ਅੜੀਏ 3100 ਦਾ ਸੋਚਿਆ ਸੀ।
ਹੈਂ ਭੂਆ ਜੀ, ਆਹ ਕਿਹੜੀ ਗੱਲ ਕਰਤੀ ਜੇ?
ਨਹੀਂ, ਓਦਾਂ ਹੁਣ ਗੋਲਡ ਬਣਾ ਦੇਣਾ ਏ ਤੇ ਹੁਣ ਫਿਰ ਜਿਹੜਾ ਸਿਹਰਾ ਉਹ ਤਾਂ ਛੋਟਾ ਹੀ ਬਣੂ ਨਾ।
ਮੁੱਕਦੀ ਗੱਲ ਮੁਕਾਵਾਂ, ਮੈਂ ਤੇ ਸਿਰਫ ਇੱਕੋ ਗੱਲ ਸੋਚੀ ਹੈ, ਵਿਆਹ ਇੱਕੋ ਹੈਗਾ ਜੇ ਇਸ ਘਰ 'ਚ, ਅੱਗੋਂ ਕੋਈ ਵਿਆਹ ਨਹੀਂ ਹੈਗਾ।
ਮੰਨਦੀ ਆ ਇਸ ਗੱਲ ਨੂੰ, ਪਰ ਮੰਨ ਲੈ, ਫਿਰ 100-100 ਦੇ ਨੋਟਾਂ ਦਾ ਬਣਾਏਂਗੀ ਕਿ 500-500 ਦੇ ਨੋਟਾਂ ਦਾ?
ਉਹ ਤੇ ਫਿਰ ਵੇਖ ਲਾਂਗੇ ਉਸ ਟਾਈਮ। ਮੈਂ ਤਾਂ ਵੱਡਾ ਜਿਹਾ ਹੀ ਬਣਵਾਣਾ, ਮੈਂ ਤੇ ਸੋਚਣ ਦੀ ਆ 100-100 ਦੇ ਹੀ ਲਵਾਵਾਂ ਤੇ ਫੁੱਲ ਫੁੱਲ ਲਵਾ ਕੇ ਨਾ ਡਿਜ਼ਾਈਨ ਬਣਾ ਕੇ ਨੋਟਾਂ ਦੇ ਏਦਾਂ ਦਾ ਬਣਵਾਵਾਂ। ਅੱਜ ਕੱਲ ਮੈਂ ਵੇਖਿਆ ਟ੍ਰੈਂਡ 'ਚ ਬੜਾ ਵੱਡਾ ਸਿਹਰਾ ਪਾਇਆ ਹੁੰਦਾ, ਪਤਾ ਤਾਂ ਲੱਗੇ ਘਰ ਦੀ ਧੀ ਨੇ ਪਾਇਆ, ਤੇ ਧੀਆਂ ਸੁੱਖ ਨਾਲ ਹੈਗੀਆਂ ਤੇ ਦੋ ਹੀ ਐ। ਮੈਂ ਤੇ ਭੂਆ ਜੀ ਕਹਿੰਨੀ ਆ, ਟੱਕਰ ਕਰ ਲਓ ਪੂਰੀ।
ਨਹੀਂ, ਮੈਂ ਤਾਂ 11,000 ਦਾ ਪਾ ਦਿੰਨੀ ਫਿਰ।
ਅੱਛਾ, ਵੇਖ ਲਓ, ਮੈਂ ਤੇ ਕਿਹਾ ਸੀ ਸਗੋਂ ਕਰ ਲੈਂਦੇ।
ਨਹੀਂ, ਚੱਲ ਫਿਰ ਵੀ ਸਲਾਹ ਕਰ ਲਾਂਗੀ ਮੈਂ।
ਕਰ ਲਓ ਸਲਾਹ।
ਹੈਨਾ?
ਚਲੋ ਭੂਆ ਜੀ, 2 ਮਿੰਟ ਉੱਧਰ ਆਇਓ, ਮੇਰੇ ਨਾਲ ਗੱਲ ਕਰਿਓ।
ਹਾਂ ਹਾਂ, ਚਲੋ।
ਆ ਜਾਓ ਭੂਆ ਜੀ।
ਹਾਂ, ਦੱਸ ਅੰਜੂ।
ਮੇਰੀ ਗੱਲ ਸੁਣੋ, ਗੱਲ ਨੂੰ ਨਾ ਗੁੱਸਾ ਨਾ ਕਰਨਾ ਤੇ ਦਿਲ ਤੇ ਵੀ ਨਾ ਲਾਣਾ। ਵੇਖੋ, ਮੈਂ ਨਾ ਗੱਲ ਉਹ ਕਰਾਂਗੀ ਜਿਹਦੇ 'ਚ ਨਾ ਦੋਨਾਂ ਦਾ ਫਾਇਦਾ ਹੈ, ਦੋਨਾਂ ਦੀ ਵਡਿਆਈ ਹੈ ਤੇ ਦੋਨਾਂ ਦੀ ਇੱਜ਼ਤ ਹੈ। ਇਸ ਖਾਨਦਾਨ ਦੀਆਂ ਦੋ ਹੀ ਧੀਆਂ, ਬਾਕੀ ਤਾਂ ਪੁੱਤ ਹੀ ਹੈ। ਸ਼ੁਕਰ ਮਨਾਓ, ਕੱਲਾ ਕੱਲਾ ਇਸ ਘਰ 'ਚ ਤੁਹਾਡਾ ਭਤੀਜਾ ਤੇ ਕੱਲਾ ਕੱਲਾ ਮੇਰਾ ਭਰਾ।
ਹਾਂ, ਉਹ ਤਾਂ ਹੈ।
ਮੈਂ ਸੁਣਿਆ ਸੀ ਤੁਹਾਡੇ ਵਿਆਹ ਤੇ ਟਰਾਲੀਆਂ ਭਰ ਕੇ ਦਾਜ ਗਿਆ ਹੈ।
ਉਹ ਤਾਂ ਹੈ।
ਤੇ ਮੇਰੇ ਪਿਓ ਨੇ ਵੀ ਥੋੜ੍ਹੀ ਨਹੀਂ ਕੀਤੀ ਬਾਅਦ ਵਿੱਚ, ਬਹੁਤ ਜ਼ਿਆਦਾ, ਦਾਦਾ ਜੀ ਦੇ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਵਰਤੇ ਤੁਹਾਡੇ ਨਾਲ।
ਦਿੱਤਾ ਤਾਂ ਬਹੁਤ ਸੀ ਮੇਰੇ ਹਾਂ, ਨਹੀਂ, ਵਧੀਆ ਨਾਨਕੀ ਸ਼ੱਕ ਦਿੱਤੀ ਸੀ, ਸੈੱਟ ਪਾਇਆ ਸੀ।
ਸਾਰਾ ਕੁਝ ਕੀਤਾ ਹੈ।
ਹਾਂ।
ਜੇ ਮੈਂ ਗਿਣਨ ਬਵਾਂ ਨਾ ਤੇ ਲੱਖਾਂ ਦੇ ਖਰਚੇ ਕੀਤੇ ਨੇ। ਉਹਨਾਂ ਨੇ ਤਾਂ ਕਦੀ ਨਹੀਂ ਸੋਚਿਆ ਕਿ ਮੇਰੀ ਵੀ ਅੱਗੇ ਇੱਕ ਧੀ ਹੈਗੀ, ਮੈਂ ਉਹਨੂੰ ਵੀ ਕੱਲ੍ਹ ਨੂੰ ਦੇਣਾ ਕਰਨਾ। ਉਹਨਾਂ ਨੇ ਕਿਹਾ ਪਹਿਲੀ ਧੀ ਹੈ, ਦੂਜੀ ਮੈਂ। ਕਦੀ ਵੀ ਨਹੀਂ ਇਹ ਜਤਾਇਆ। ਮੈਨੂੰ ਵੀ ਇਹੀ ਜਤਾਇਆ, ਤੇਰੀ ਵੱਡੀ ਭੈਣ, ਉਹਨੂੰ ਭੂਆ ਘੱਟ ਮੰਨੀਂ, ਪਰ ਰਿਸ਼ਤਾ ਤੇ ਉਹੀ ਬੋਲਣਾ ਪੈਂਦਾ ਵੈ, ਤੇ ਰਹਿੰਦੇ ਵੀ ਤੇ ਅਸੀਂ ਭੈਣਾਂ ਦੀ ਤਰ੍ਹਾਂ ਹੀ ਆ।
ਨਹੀਂ, ਉਹ ਤਾਂ ਗੱਲ
ਤਦੇ ਤੁਹਾਡੇ ਨਾਲ ਸਲਾਹ ਕਰਦੀ ਆ, ਤੁਸੀਂ ਨਾ ਕਰਜ਼ਾ ਤੇ ਮੈਂ ਵੀ ਥੋੜ੍ਹਾ ਜਿਹਾ ਚੁੱਕਣ ਲੱਗੀ, ਤੇ ਥੋੜ੍ਹਾ ਜਿਹਾ ਨਾ ਕਰਜ਼ਾ ਤੁਸੀਂ ਵੀ ਚੁੱਕ ਲਓ, ਸੋਹਣਾ ਜਿਹਾ ਸੈੱਟ ਪਾ ਦਿਓ। ਮੈਂ 51,000 ਦਾ ਕਰਨ ਲੱਗੀ ਨਾ, ਤੁਸੀਂ ਵੀ 51,000 ਵਾਲਾ ਸਿਹਰਾ ਕਰ ਲਓ, ਬਰਾਬਰ ਦੀਆਂ ਧੀਆਂ ਭੈਣਾਂ ਦਾ ਹੋ ਜਾਏਗਾ, ਨਾਲ ਕੱਪੜੇ ਲਾ ਦਿਓ। ਆਖਰ ਤੁਰਨ ਲੱਗੇ ਤਾਂ ਭੂਆ ਜੀ।
ਹਾਂ, ਹਾਂ, ਨਹੀਂ, ਮੈਂ ਸੁਣਦੀ ਪਈ ਗੱਲ। ਹਾਂ।
ਤੁਰਨ ਲੱਗੇ ਤੁਹਾਨੂੰ ਵੀ ਤਾਂ ਉਹਨਾਂ ਨੇ ਦੇ ਤੋਰ ਕੇ ਤੋਰਨਾ ਹੈ। ਵੇਖੋ ਨਾ, ਤੁਹਾਨੂੰ ਤਾਂ ਕੋਈ ਉਂਗਲ ਚੁੱਕ ਕੇ ਪੁੱਛ ਵੀ ਨਹੀਂ ਸਕਦਾ। ਤੁਸੀਂ ਤਾਂ ਆਪਣੇ ਪਰਿਵਾਰ 'ਚ ਜਵਾਬ ਦੋਗੇ ਜੀ ਕਿੰਨਾ ਮੈਨੂੰ ਭਰਿਆ। ਘਰ 'ਚ ਇੱਕ ਇੱਕ ਚੀਜ਼ ਨਾ ਇੱਧਰੋਂ ਦਿੱਤੀ ਲੱਗੀ ਹੈ। ਫੁੱਫੜ ਜੀ ਐ ਨਹੀਂ ਕਹਿ ਸਕਦੇ ਕਿ ਤੇਰੇ ਪੇਕੇ ਵਰਤੇ ਨਹੀਂ।
ਨਹੀਂ, ਫਿਰ ਉਹ ਤਾਂ ਗੱਲ ਸਹੀ
ਸਮਝਿਆ ਕਰੋ ਨਾ, ਸੋਹਣਾ ਕਰ ਜੋ, ਜੋ ਕਰ ਸਕਦੇ ਹੋ।
ਕੋਈ ਨਹੀਂ ਅੰਜੂ, ਮੈਂ ਨਾ ਜਾ ਕੇ ਤੇਰੇ ਫੁੱਫੜ ਜੀ ਨਾਲ ਸਲਾਹ ਕਰਦੀ ਆਂ ਤੇ ਤੇਰੇ ਭਰਾ ਨਾਲ ਵੀ।
ਕਰੋ, ਠੀਕ ਹੈ ਨਾ? ਕਰੋ।
ਕਿਉਂਕਿ ਮੈਂ ਭਰਾ ਨੂੰ ਕਹਿ ਦੂੰਗੀ ਨਾ ਫਿਰ ਵੀ ਸਿਹਰਾ ਤੂੰ ਪਾ ਦੇ 51,000 ਦਾ।
ਹਾਂ, ਤੁਹਾਡੇ ਘਰ 'ਚ ਤਾਂ ਆਪਸ਼ਨ ਕਿੰਨੀ ਹੈ?
ਹਨਾ?
ਦੋ ਵੀਰ ਨੇ ਮੇਰੇ।
ਹਾਂ।
ਛੋਟੀ ਵਾਲੀ ਨੂੰਹ ਨੂੰ ਮੰਮੀ ਨੇ ਟੋਪਸ ਪਾਏ ਸੀ, ਕੱਪੜੇ ਵੀ ਦਿੱਤੇ ਸੀ, ਚਾਂਦੀ ਦੀਆਂ ਪੰਜੇਬਾਂ ਵੀ ਦਿੱਤੀਆਂ ਸੀ। ਉੱਥੇ ਤੇ ਜੀ ਜ਼ਿਆਦਾ। ਵੱਡੀ ਨੂੰ ਮੈਨੂੰ ਯਾਦ ਹੈ, ਚੈਨੀ ਪਾਈ ਸੀ ਮੰਮੀ ਨੇ। ਤੇ ਤੁਹਾਨੂੰ ਵੀ ਸਾਰਾ ਕੁਝ ਦਿੱਤਾ। ਤੇ ਜੇ ਤੁਸੀਂ ਇੱਕੋ ਵਾਰੀ ਸਭ ਕਰ ਜਾਓਗੇ ਨਾ, ਤੇ ਮੈਂ ਕਿਹਾ ਫਿਰ ਸਮਝੋ ਬੱਲੇ ਹੀ ਬੱਲੇ ਹੈ ਤੁਹਾਡੀ।
ਉਹ ਤਾਂ ਗੱਲ ਸਹੀ ਹੈ, ਪਰ ਅੰਜੂ, ਕਰਜ਼ਾ ਬੜਾ ਚੁੱਕਣਾ ਪੈਣਾ।
ਓਏ ਹੋਏ ਭੂਆ ਜੀ, 2-4 ਲੱਖ ਰੁਪਇਆ ਉੱਪਰ ਥੱਲੇ ਹੋ ਜਾਏਗਾ ਤੇ ਕੀ ਹੋ ਜਾਏਗਾ?
ਚੱਲ ਇੱਕ ਕੰਮ ਕਰਾਂਗੀ, ਮੈਂ ਆਪਣਾ ਸੈੱਟ ਨਾ ਫਿਰ ਤੁੜਵਾ ਕੇ ਤੇ ਵਹੁਟੀ ਦਾ ਬਣਵਾ ਦਾਂਗੀ ਤੇ ਸੇਵਕ ਦੀ ਚੈਨ ਬਣਾ ਲਾਂ।
ਹਾਂ ਹਾਂ, ਬਹੁਤ ਵਧੀਆ ਕਰੋਗੇ, ਦੇਖਿਓ ਤਾਂ ਸਹੀ ਫਿਰ।
ਤੇ ਸਿਹਰਾ ਮੈਂ ਤੇਰੇ ਭਰਾ ਨੂੰ ਕਹਿ ਦਾਂਗੀ, ਉਹ ਪਾ ਦੇ, ਹੈਨਾ?
ਬਸ, ਤੁਹਾਡੀ ਤੇ ਵੇਖਿਓ, ਸੋਨਾ ਹੀ ਸੋਨਾ ਤੇ ਚਾਂਦੀ ਚਾਂਦੀ ਰਿਸ਼ਤੇਦਾਰੀ ਚ ਹੋ ਜਾਣੀ ਹੈ।
ਠੀਕ ਹੈ, ਤੂੰ ਹੁਣ ਸਲਾਹ ਦੇਤੀ ਹੈ ਨਾ, ਮੈਂ ਉਹਦੇ ਮੁਤਾਬਕ ਹੀ ਚੱਲਾਂਗੀ।
ਬਿਲਕੁਲ, ਮੈਂ ਵੀ ਮੰਮੀ ਨੂੰ ਸੁਣਾਤਾ ਹੈ, ਸਾਰੇ ਪਰਿਵਾਰ ਦੇ ਕੱਪੜੇ ਦੇਣ ਲੱਗੀ, ਸਿਹਰਾ ਤੁਹਾਨੂੰ ਦੱਸ
ਕੱਪੜੇ ਤੇ ਮੈਂ ਵੀ ਲੈ ਕੇ ਆਵਾਂਗੀ, ਤੇ ਸਗਨਾਂ ਦਾ ਜਿਹੜਾ ਹੁੰਦਾ ਨਾ, ਸਗਨ ਵਾਲੇ ਦਿਨ ਦਾ ਕੋਟ ਪੈਂਟ, ਉਹ ਹੁੰਦਾ ਵੀ ਸਾਡੇ ਵੱਲੋਂ, ਭੂਆ ਵੱਲੋਂ।
ਬਿਲਕੁਲ ਹੁੰਦਾ ਹੈ ਨਾ।
ਹੈਨਾ? ਤੇ ਉਹ ਵੀ ਮੈਂ ਲੈ ਕੇ ਹੀ ਆਵਾਂਗੀ।
ਨਾਲ ਮੈਨੂੰ ਕੋਈ ਮਤਲਬ ਨਹੀਂ, ਮਾਮੇ ਕੀ ਦੇ ਰਹੇ, ਕੀ ਨਹੀਂ ਦੇ ਰਹੇ। ਮੈਂ ਤੇ ਇਸ ਘਰ ਦੀ ਸ਼ਾਨ ਆ, ਧੀ ਆ, ਤੇ ਭੂਆ ਤੋਂ ਵੱਧ ਕੇ ਕਿਹੜੀ ਸ਼ਾਨ
ਨਹੀਂ, ਨਹੀਂ, ਤੇਰਾ ਵੀ ਲੈ ਕੇ ਆਉਂਗੀ।
ਚਲ ਆਓ ਫਿਰ ਮੰਮੀ ਨੂੰ ਖੁਸ਼ ਕਰ ਦਈਏ।
ਚੱਲ ਠੀਕ ਹੈ, ਚੱਲ।
ਮੰਮੀ, ਕੋਈ ਗੱਲ ਨਹੀਂ, ਰਹਿਣ ਦੋ, ਬੰਦ ਨਹੀਂ ਹੁੰਦੀ ਤੇ ਚੰਗੀ ਗੱਲ, ਉਹਨੂੰ ਨਵੀਂ ਲੈ ਲਿਆ, ਸਮਾਨ ਲੱਦ ਲੱਦ ਕੇ ਰੱਖਣ ਨੂੰ।
ਕਰ ਆਈ ਸਲਾਹ?
ਸਲਾਹ ਚੰਗਾ ਪੰਪ ਦੇ ਕੇ ਆਈ ਆਂ, ਚੰਗੀਆਂ ਖਰੀਆਂ ਸੁਣਾਤੀਆਂ ਮਿੱਠੀਆਂ ਮਿੱਠੀਆਂ ਬੰਨ੍ਹ ਕੇ ਕਿ ਸਾਰੀ ਉਮਰ ਮੇਰੇ ਦਾਦੇ ਕੋਲੋਂ ਲਿੱਤਾ ਈ, ਘਰ ਵੜ ਜਾਓ ਤੇ ਇੱਕ ਇੱਕ ਚੀਜ਼ ਸਾਰੀ ਤਾਂ ਸਾਡੀ ਲੱਗੀ ਪਈ ਆ, ਗੱਡੀ ਤੱਕ ਸਾਡੀ ਪਈ ਐ, ਪਿਓ ਮੇਰੇ ਨੇ ਵਰਤਿਆ। ਮੈਂ ਕਿਹਾ ਜੇ 2-4 ਲੱਖ ਲਾ ਦੇਂਗੀ ਤੇ ਕੀ ਤੇਰਾ ਜਾਂਦਾ ਵਾ, ਸਾਰੀ ਉਮਰ ਲਿੱਤਾ ਈ ਓ। ਗਿਣ ਗਿਣ ਕੇ ਚੀਜ਼ ਗਿਣਵਾਈ ਮੈਂ।
ਚੰਗਾ ਕੀਤਾ, ਹੁਣ ਇਹ ਨਾ ਹੋਵੇ ਕਿਤੇ।
ਉਹ ਕੁਝ ਨਹੀਂ ਹੁੰਦਾ ਮੰਮੀ, ਜਿੰਨਾ ਤੂੰ ਇਧਰੋਂ ਕਰਵਾਣਾ ਨਾ, ਦੂਣਾ ਤੇਰੀ ਝੋਲੀ ਆਣਾ ਵੈ। ਮੈਂ ਆਵਾਜ਼ ਦੇ ਲਵਾਂ, ਖਲੋਤੀ ਬਾਹਰ ਸੋਚੀ ਪਈ ਠਹਿਰ ਜਾ। ਭੂਆ ਜੀ, ਕਿੱਥੇ ਰਹਿ ਗਏ ਤੁਸੀਂ?
ਹਾਂ ਹਾਂ, ਮੈਂ ਜਰਾ ਗਈ ਸੀ।
ਅੱਛਾ ਅੱਛਾ, ਮੰਮੀ ਬੁਲਾਉਂਦੇ ਸੀ, ਮੈਂ ਤਾਂ ਹੀ ਇੱਧਰ ਆ ਗਈ ਸਾਂ।
ਅੱਛਾ ਅੱਛਾ।
ਹਾਂਜੀ ਮੰਮੀ, ਕੀ ਆਵਾਜ਼ ਕਿਉਂ ਦੇਂਦੇ ਸੀ?
ਕਹਿਣਾ ਸੀ, ਇੰਨੀ ਭੂਆ ਭਤੀਜੀ ਨਾ ਜ਼ਿਆਦਾ ਟੈਨਸ਼ਨ ਨਾ ਲਵੋ, ਕੋਈ ਗੱਲ ਜਿੰਨਾ ਜਿੰਨਾ ਤੁਹਾਡੇ ਕੋਲ ਸਰਦਾ ਨਾ, ਓਨਾ ਓਨਾ ਦੇ ਦਿਓ।
ਨਹੀਂ। ਨਹੀਂ, ਟੈਨਸ਼ਨ ਨਹੀਂ ਨਹੀਂ ਭਾਬੀ, ਤੁਸੀਂ ਸਾਰੀ ਉਮਰ ਮੇਰੇ ਨਾਲ ਵਰਤੇ ਹੋ, ਮੰਮੀ ਹੋਰਾਂ ਤੋਂ ਬਾਅਦ ਵੀ, ਹੈਂ, ਤੁਸੀਂ ਕੀਤਾ। ਵੇਖੋ, ਬੱਚਿਆਂ ਦੇ ਵਿਆਹ ਕੀਤੇ ਮੈਂ, ਨਾਨਕੀ ਸ਼ੱਕ ਵੀ ਤੁਸੀਂ ਦਿੰਦੇ ਰਹੇ ਹੋ, ਸੋਹਣਾ ਕੀਤਾ ਹੈ। ਫਿਰ ਮੇਰਾ ਵੀ ਤਾਂ ਫਰਜ਼ ਬਣਦਾ, ਇੱਕੋ ਇੱਕ ਤਾਂ ਮੇਰਾ ਭਤੀਜਾ।
ਚੱਲ ਜੇ
ਹਟੋ। ਕੋਈ ਨਹੀਂ ਮੰਮੀ, ਸੁਣ ਲਓ ਭੂਆ ਜੀ ਕੀ ਕਹਿੰਦੇ ਨੇ।
ਨਹੀਂ, ਕੋਈ ਗੱਲ ਨਹੀਂ। ਵੇਖ ਭੈਣ, ਤੁਸੀਂ ਐਵੇਂ ਦੋਵੇਂ ਜਣੀਆਂ ਟੈਨਸ਼ਨ ਲੈਣ ਡਈਆਂ ਜੇ। ਕੋਈ ਗੱਲ ਨਹੀਂ, ਕੋਈ ਨਹੀਂ, ਜੋ ਸਰਦਾ ਬਣਦਾ ਨਾ, ਉਹ ਕਰ ਮੇਰੀ ਭੈਣ ਤੂੰ। ਕੋਈ ਗੱਲ ਨਹੀਂ, ਮੈਂ ਆਪਣੇ ਨੂੰਹ ਪੁੱਤ ਦਾ ਨਾ ਆਪੇ ਹੀ ਕਰ ਲਾਂਗੀ। ਜੇ ਸਾਡੇ ਕਰਮਾਂ 'ਚ ਦੇਣਾ ਹੀ ਲਿਖਿਆ ਨਾ, ਤੇ ਕੋਈ ਗੱਲ ਨਹੀਂ, ਅਸੀਂ ਆਪੇ ਕਰ ਲਾਂਗੇ।
ਨਾ ਭਾਬੀ।
ਓਹੋ ਮੰਮੀ।
ਇਸ ਤਰ੍ਹਾਂ ਨਹੀਂ। ਵੇਖੋ, ਪਹਿਲੇ ਮੈਂ ਆਪਣੇ ਪਿਓ ਤੋਂ ਲਿਆ, ਹੈ ਨਾ, ਕਿੰਨਾ ਦਾਜ ਦਿੱਤਾ। ਫੇਰ ਤੁਸੀਂ ਮੇਰੇ ਨੂੰਹਾਂ ਪੁੱਤਰਾਂ ਲਈ ਕਿੰਨਾ ਕੀਤਾ ਹੈ। ਨਾਨਕੀ ਸ਼ੱਕ ਤੱਕ ਤੁਸੀਂ ਓਦਾਂ ਹੀ ਦੇ ਕੇ ਆਏ ਹੋ ਜਿਵੇਂ ਮੇਰੇ ਮਾਂ ਪਿਓ ਹੁੰਦੇ ਤੇ ਉਹ ਦਿੰਦੇ। ਤੇ ਫਿਰ ਮੇਰਾ ਵੀ ਤਾਂ ਕੋਈ ਫਰਜ਼ ਬਣਦਾ, ਮੇਰੇ ਕਿਹੜੇ ਬਹੁਤ ਜ਼ਿਆਦਾ, ਇੱਕ ਭਤੀਜੀ ਤੇ ਇੱਕ ਭਤੀਜਾ ਹੈ।
ਚੱਲ ਮੈਂ ਕਿਹਾ ਤੁਸੀਂ ਦੋਵੇਂ ਜਣੀਆਂ ਕਦੀ ਇੱਧਰ ਸਲਾਹ ਕਰਦੀਆਂ ਜੇ, ਕਦੀ ਇੱਧਰ ਕਰਦੀਆਂ।
ਨਹੀਂ, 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 ਐ ਨਾ ਸੋਚੋ ਭਾਬੀ, ਐਵੇਂ ਨਾ ਸੋਚੋ। ਵੈਸੇ ਸਲਾਹ ਕਰਦੇ ਸੀ ਵੀ ਤੂੰ ਕੀ ਪਾਣਾ ਤੇ ਮੈਂ ਕੀ ਪਾਣਾ, ਓਦਾਂ ਦੀ ਕੋਈ ਗੱਲ ਨਹੀਂ।
ਮੰਮੀ, ਗੱਲ ਸਮਝਿਆ ਕਰੋ, ਸਾਰੀ ਉਮਰ ਤੁਸੀਂ ਕੀਤਾ ਹੈ। ਜੇ ਘਰ ਦੀਆਂ ਦੋਨੋਂ ਧੀਆਂ ਕੁਝ ਕਰਨ ਲੱਗੀਆਂ ਨੇ ਤੇ ਕਰਨ ਦਿਓ ਨਾ।
ਉਹ ਕੋਈ ਨਹੀਂ ਅੰਜੂ, ਜਿਹੋ ਜੀ ਤੂੰ ਧੀ ਤੇ ਉਹੋ ਜੀ ਇਹ।
ਤੇ ਬਸ ਫਿਰ।
ਤੇ ਮੇਰੇ ਕਰਮਾਂ 'ਚ ਪੁੱਤ ਜੇ ਦੇਣਾ ਹੈ ਨਾ ਲਿਖਿਆ, ਤੇ ਦੇਣਾ ਹੀ ਦੇਣਾ, ਕੋਈ ਗੱਲ ਨਹੀਂ।
ਤੁਸੀਂ ਦਿੰਦੇ ਰਹੋ, ਸਾਨੂੰ ਆਪਣਿਆਂ ਨੂੰ ਦੇਣ ਦਿਓ ਫਿਰ।
ਬਿਲਕੁਲ।
ਕਰੋ ਫਿਰ ਤਿਆਰੀਆਂ, ਠੀਕ ਹੈ?
ਚੱਲ ਠੀਕ ਹੈ ਜੇ ਤੁਸੀਂ
ਟੈਨਸ਼ਨ ਫ੍ਰੀ ਹੋ ਜਾਓ, ਮੈਂ ਜੋ ਕਿਹਾ ਨਾ, ਮੈਂ ਉਹ ਪੂਰਾ ਕਰਾਂਗੀ, ਠੀਕ ਹੈ?
ਚਲੋ।
ਮੈਂ ਵੀ 51,000 ਦਾ ਹੀ ਸਿਹਰਾ ਪਾਵਾਂਗੀ।
ਹਾਂ, ਮੈਨੂੰ ਮੇਰੇ ਧੀਆਂ ਦੇ ਹੁੰਦਿਆਂ ਕਾਹਦੀ ਟੈਨਸ਼ਨ?
ਬਸ ਠੀਕ ਹੈ। ਕੋਈ ਬੈਠੋ ਸੱਚ, ਮੈਂ ਨਾ ਸੂਟ ਮੰਮੀ ਕੱਢ ਲਵਾਂ ਜਿਹੜਾ ਤੁਸੀਂ ਉਸ ਦਿਨ ਲਿਆਏ ਸੀ, ਸਹੀ ਨਹੀਂ ਸੀ।
ਕਿਉਂ ਫਿਰ, ਮੰਨਦੀ ਆ ਨਾ, ਤੇਰੀ ਧੀ ਆ।
ਮੈਂ ਆਪਣੀ ਧੀ ਨੂੰ
ਕਿੰਨਾ ਟੋਪਸ ਪਾ ਦੇ, ਚੈਨੀ ਪਾ ਦੇ, ਕੱਪੜੇ ਦੇ ਦੇ, ਅੱਜ ਬੈੱਡ ਦੇ ਦੇ, ਅਲਮਾਰੀ ਦੇ ਦੇ। ਕਢਾ ਲਿਆ ਨਾ ਇੱਕੋ ਵਾਰ ਚ ਹੀ ਸਾਰਾ ਕੁਝ ਮੈਂ।
ਇਹ ਸਕੀਮਾਂ ਮੇਰੀ ਧੀ ਦੀਆਂ
ਘੱਟੋ ਘੱਟ 3 ਲੱਖ ਦਾ ਸੈੱਟ ਤੇ ਨਾਲ ਕੜਾ ਪਾਏਗੀ।
ਹਾਏ ਹਾਏ ਅੰਜੂ, ਤੂੰ ਵੀ ਛੱਡ।
ਚੁੱਪ ਕਰ ਜਾ।
ਲੱਖ ਦਾ?
ਉਹ ਚੁੱਪ ਕਰ ਜਾ, ਰੁਪਈਆ 6 ਲੱਖ ਨਿਕਲਣਾ ਇਹਦੇ ਕੋਲੋਂ ਸਗਨਾਂ ਦਾ, ਸਾਰੀ ਉਮਰ ਲਿੱਤਾ ਹੀ ਹੈ।
ਮੁੜ ਕੇ ਤੁਰਨ ਲੱਗੀ ਨੂੰ ਕੀ ਦੇਣਾ?
ਉਹ ਕੁਝ ਨਹੀਂ ਦੇਣਾ, ਕੱਪੜੇ ਦੇ ਦੀਂ ਤੇ ਉੱਤੇ ਦੇ ਦੀਂ 2100 ਰੁਪਈਆ, ਸਾਰੀ ਉਮਰ ਦਿੱਤਾ ਹੀ ਹੈ, ਫਿਰ ਕੀ ਹੋਇਆ? ਇਹੀ ਹੈ ਤੇਰੇ ਕੋਲ ਟਾਈਮ ਲੈਣ ਦਾ। ਉਹ ਮੇਰੀ ਗੱਲ ਸੁਣ, ਇੱਕੋ ਮੁੰਡਾ ਤੇਰਾ, ਬਾਰ-ਬਾਰ ਕੋਈ ਵਿਆਹ ਨਾ, ਅੱਗੋਂ ਦਿਨ ਤਿਉਹਾਰ ਕੀ ਆਣਾ ਹੈ, ਮੁੰਡੇ ਘਰ ਮੁੰਡਾ ਹੋਵੇ ਜਾਂ ਕੁੜੀ ਹੋਵੇ, ਇੱਕ ਲੋਹੜੀ ਕਰੇਂਗੀ ਜਾਂ ਕੋਈ ਹੋਰ ਤਿਉਹਾਰ, ਜਨਮ ਦਿਨ ਮਨਾਏਂਗੀ, ਤੇ ਫੇਰ ਦਿਮਾਗ ਜੇ ਤੂੰ ਲਾਇਆ ਮੇਰੇ ਵਾਰੀ ਮਤਾ, ਮੈਂ ਲਾਇਆ ਨਾ ਤੇਰੇ ਵਾਰੀ।
ਚਲਾਕ ਆ।
ਚਲ ਆ ਫਿਰ ਚਲੀਏ, ਸੇਵਕ ਨਾ ਆਂਦਾ ਹੋਵੇ ਕਿਤੇ, ਆ ਜਾ।
ਉਹ ਭਾਵੇਂ ਭੂਆ ਨੂੰ ਫੜਾ ਦੇਵੇ।
ਉਹ ਨਹੀਂ ਫੜਾਂਦਾ, ਆ ਜਾ।